ਮੈਨੂੰ ਲੱਗਦਾ ਸੀ ਕਿ ਮਾਡਰਨ ਜ਼ਮਾਨਾ ਹੋ ਗਿਆ ਤੇ ਲੋਕ ਕੀ ਆ ਅੱਜ ਕੱਲ੍ਹ ਕੀ ਆ ਲੋਕਾਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ, ਪਰ ਅੱਜ ਦੀ ਜਿਹੜੀ ਇਹ ਵੀਡੀਓ ਆ, ਜਿਹੜੀ ਤੁਸੀਂ ਇਹ ਸਕਰੀਨ ਤੇ ਵੀ ਦੇਖ ਰਹੇ ਆ, ਇਸ ਵੀਡੀਓ ਨੂੰ ਦੇਖ ਕੇ ਨਾ ਕਿ ਇਹ ਲੱਗਦਾ ਕਿ ਲੱਗਦਾ ਪੁਰਾਣੇ ਟਾਈਮ ਵਿੱਚ ਲੋਕ ਹੈ ਜਿਹੜੇ ਉਹ ਜ਼ਿਆਦਾ ਸਮਝਦਾਰ ਸੀਗੇ, ਉਹ ਜ਼ਿਆਦਾ ਸੂਝਵਾਨ ਸੀਗੇ, ਪਰ ਜਿਹੜੇ ਅੱਜ ਦੇ ਲੋਕ ਆ ਇਹ ਤਾਂ ਜਮਾਂ ਹੀ ਮੂਰਖ ਹੈ। ਇੱਕ ਮਿਲੀਅਨ ਤੋਂ ਪਲੱਸ ਦਾ ਜਿਹੜਾ ਇਕੱਠ ਹੋਇਆ ਬਟਾਲਾ, ਇੱਕ ਆ ਜਿਹੜਾ ਪ੍ਰਾਰਥਨਾ ਸ਼ੋਅ ਸੀਗਾ, ਇਦਾਂ ਹੀ ਜਿਹੜਾ ਇਹ ਆਪਣਾ ਸਰਸੇ ਵਾਲਾ ਕੇਸ ਸੀਗਾ ਰਾਮ ਰਹੀਮ ਦਾ, ਉਦੋਂ ਵੀ ਆ ਜਦੋਂ ਵੀ ਉਹ ਆਉਂਦਾ ਬਾਹਰ ਤੇ ਉਦੋਂ ਵੀ ਇੰਨਾ ਹੀ ਇਕੱਠ ਹੁੰਦਾ। ਤਾਂ ਜਿਹੜੇ ਪੁਰਾਣੇ ਟਾਈਮ ਵਿੱਚ ਲੋਕ ਸੀਗੇ ਉਹ ਮੈਨੂੰ ਲੱਗਦਾ ਹਲੇ ਜ਼ਿਆਦਾ ਸਮਝਦਾਰ ਸੀਗੇ। ਜਿਹੜੇ ਅੱਜ ਦੇ ਲੋਕ ਹੈ, ਅੱਜ ਦੇ ਜਿਹੜੇ ਬੰਦੇ ਨੇ, ਬੁੜੀਆਂ ਨੇ, ਨੌਜਵਾਨ ਨੇ, ਉਹ ਤਾਂ ਜਮਾਂ ਹੀ ਮੂਰਖ ਲੱਗਦੇ ਨੇ ਮੈਨੂੰ। ਦਸ ਲੱਖ ਤੋਂ ਵੱਧ ਦਾ ਜਿਹੜਾ ਕਿਹਾ ਜਾ ਰਿਹਾ ਕਿ ਉੱਥੇ ਇਕੱਠ ਹੋਇਆ, ਤੇ ਬਾਕੀ ਇਹ ਵੀਡੀਓ ਤੋਂ ਵੀ ਅੰਦਾਜ਼ਾ ਲੱਗ ਹੀ ਸਕਦਾ ਕਿ ਉੱਥੇ ਕਿੰਨਾ ਇਕੱਠ ਹੋਇਆ ਹੋਣਾ। ਤਾਂ ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ ਕਿ ਜਦੋਂ ਤੁਸੀਂ ਇਦਾਂ ਦੇ ਬਾਬਿਆਂ ਦੇ ਜਾ ਕੇ ਉੱਥੇ ਜਾਂ ਇਦਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਜਾ ਕੇ ਤੁਸੀਂ ਸ਼ੋਆਂ ਵਿੱਚ ਇੰਨਾ ਇੰਨਾ ਇਕੱਠ ਕਰਦੇ ਆ, ਤਾਂ ਤੁਸੀਂ ਇਨਡਾਇਰੈਕਟਲੀ ਉਹਨਾਂ ਨੂੰ ਕਹਿ ਰਹੇ ਆ ਕਿ ਸਾਡੇ ਨਾਲ ਧੱਕਾ ਕਰੋ, ਤੁਹਾਨੂੰ ਖੁੱਲੀ ਪਰਮਿਸ਼ਨ ਹੈ। ਜੇ ਹੁਣ ਵੀ ਤੁਸੀਂ ਤੁਹਾਨੂੰ ਨਹੀਂ ਪਤਾ ਲੱਗਦਾ ਨਾ ਇੰਨੀਆਂ ਚੀਜ਼ਾਂ ਹੋਣ ਤੋਂ ਬਾਅਦ ਵੀ, ਜਿਹੜੀ ਹੁਣ ਦੂਜੀ ਗੱਲ ਹੈ ਕਿ ਜੇ ਤੁਸੀਂ ਧਾਰਮਿਕ ਹੈ, ਤੁਹਾਡਾ ਰੱਬ 'ਚ ਯਕੀਨ ਹੈ, ਤੁਸੀਂ ਰੱਬ ਨੂੰ ਮੰਨੋ ਯਾਰ, ਤੁਸੀਂ ਗਾਂਹ ਤੁਹਾਨੂੰ ਵਿਚੋਲੇ ਦੀ ਕੀ ਲੋੜ ਹੈ? ਤੁਹਾਨੂੰ ਕੀ ਲੋੜ ਹੈ ਕਿ ਤੁਹਾਨੂੰ ਕੋਈ ਅੱਗਿਓਂ ਬੰਦਾ ਦੱਸੇ ਕਿ ਤੁਸੀਂ ਇੱਦਾਂ ਪ੍ਰਾਰਥਨਾ ਕਰਨੀ ਹੈ, ਇੱਦਾਂ ਰੱਬ ਨੂੰ ਮੰਨਣਾ, ਤਾਂ ਤੁਹਾਨੂੰ ਉਹਨਾਂ ਦੀ ਕੀ ਲੋੜ ਹੈ? ਤੁਸੀਂ ਸਿੱਧਾ ਗੁਰਦੁਆਰੇ ਜਾਓ, ਸਿੱਧਾ ਮੰਦਿਰ ਜਾਓ, ਮਸਜਿਦ ਮਸਜਿਦ ਜਾਓ, ਜਾਂ ਫਿਰ ਜਿੱਥੇ ਵੀ ਜਾਣਾ ਆਪਣਾ ਚਰਚ ਜਾਓ। ਤੁਹਾਨੂੰ ਇੱਦਾਂ ਦੇ ਪਖੰਡੀ ਜਿਹੜੇ ਲੋਕ ਨੇ ਉਹਨਾਂ ਦੀ ਕਿਉਂ ਲੋੜ ਪੈਂਦੀ ਆ, ਵਿੱਚ ਵਿਚੋਲਾ ਪਾਉਣ ਦੀ ਕੀ ਲੋੜ ਪੈਂਦੀ ਆ? ਤਾਂ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਦਾਂ ਹੀ ਮੈਂ ਵੀਡੀਓ ਬਣਾਈ ਸੀ, ਤਾਂ ਮੈਨੂੰ ਲੋਕਾਂ ਨੇ ਬਹੁਤ ਕਿਹਾ ਸੀਗਾ ਕਿ ਤੂੰ ਆ ਜਿਹੜਾ ਰੱਬ ਨੂੰ ਨਹੀਂ ਮੰਨਦਾ, ਇਹ ਨਹੀਂ ਕਰਦਾ ਉਹ। ਤਾਂ ਮੈਂ ਇਦਾਂ ਦੇ ਰੱਬ ਨੂੰ ਨਹੀਂ ਮੰਨਦਾ ਜਿਹੜਾ ਤੁਹਾਨੂੰ ਕੀ ਆ ਮੂਰਖ ਬਣਾ ਦੇ। ਰੱਬ ਨੂੰ ਮੰਨੋ ਤੁਸੀਂ ਆਪਣੇ ਨਿੱਜੀ ਤੌਰ ਤੇ ਮੰਨੋ, ਪਰ ਕਿਸੇ ਦੇ ਪਿੱਛੇ ਲੱਗ ਕੇ ਰੱਬ ਨੂੰ ਨਾ ਮੰਨੋ ਕਿ ਰੱਬ ਇਦਾਂ ਦਾ ਹੈ, ਰੱਬ ਤੁਹਾਨੂੰ ਇਹ ਦੇ ਦੂਗਾ, ਰੱਬ ਤੁਹਾਨੂੰ ਫਲਾਨਾ ਦੇ ਦੂਗਾ। ਰੱਬ ਤੁਹਾਨੂੰ ਜਿਹੜਾ ਕੁਝ ਦੇਣਾ ਉਹਨੇ ਤੁਹਾਨੂੰ ਸਿੱਧੇ ਤੌਰ ਤੇ ਵੀ ਦੇ ਦੇਣਾ, ਤੇ ਜੇ ਤੁਹਾਨੂੰ ਕਿਸੇ ਨੇ ਮਤਲਬ ਰੱਬ ਨੇ ਨਹੀਂ ਕੁਝ ਦੇਣਾ ਤਾਂ ਤੁਸੀਂ ਕਿਸੇ ਮਰਜ਼ੀ ਵੱਡੇ ਪਾਸਟਰ ਕੋਲ ਜਾ ਵੜੋ, ਕਿਸੇ ਮਰਜ਼ੀ ਜਿਹੜਾ ਗ੍ਰੰਥੀ ਕੋਲ ਜਾ ਵੜੋ, ਤੁਹਾਨੂੰ ਨਹੀਂ ਮਿਲਣਾ। ਤਾਂ ਇਦਾਂ ਦੀ ਜਿਹੜੀ ਮੂਰਖਤਾ ਦੇਖ ਕੇ ਨਾ ਤਾਂ ਮੇਰਾ ਮਤਲਬ ਮੇਰਾ ਦਿਮਾਗ ਬਹੁਤ ਖਰਾਬ ਹੁੰਦਾ। ਇਦਾਂ ਦੇ ਲੋਕ ਹੈ ਨਾ ਜਿਹੜੇ ਦੂਜੇ ਲੋਕਾਂ ਤੇ ਵੀ ਮਤਲਬ ਇਹਨਾਂ ਦਾ ਗਲਤ ਪ੍ਰਭਾਵ ਪੈਂਦਾ। ਹੁਣ ਜਦੋਂ ਇੱਕ ਲੱਖ ਜਿਹੜਾ ਸੌਰੀ ਦਸ ਲੱਖ ਹੈ ਜਿਹੜਾ ਇੱਕ ਮਿਲੀਅਨ ਲੋਕ ਹੈ ਜਿਹੜੇ ਬਟਾਲਾ ਜਿਹੜੇ ਗਏ ਨੇ, ਤਾਂ ਉਹਨਾਂ ਨੂੰ ਹੁਣ ਦੇਖ ਕੇ ਕੀ ਆ ਬਾਹਲੇ ਨਹੀਂ ਤਾਂ ਹਜ਼ਾਰਾਂ ਲੋਕ ਆ ਜਿਹੜੇ ਪ੍ਰਭਾਵਿਤ ਹੋਣਗੇ ਤੇ ਉਧਰਲੀ ਜਿਹੜੀ ਇਦਾਂ ਦੀਆਂ ਚੀਜ਼ਾਂ ਵਿੱਚ ਕੀ ਇਨਵੋਲਵ ਹੋਣਗੇ। ਤਾਂ ਇਦਾਂ ਦੀਆਂ ਚੀਜ਼ਾਂ ਨੂੰ ਕੀ ਆ ਸਮਝਣ ਦੀ ਲੋੜ ਹੈ, ਇਦਾਂ ਦੇ ਜਿਹੜੇ ਪਖੰਡਾਂ ਤੋਂ ਬਾਹਰ ਨਿਕਲਣ ਦੀ ਲੋੜ ਹੈ। ਜੇ ਅੱਜ ਵੀ ਇੱਕੀਵੀਂ ਸਦੀ ਵਿੱਚ ਵੀ ਜੇ ਲੋਕ ਇਦਾਂ ਦੇ ਪਖੰਡਾਂ ਵਿੱਚ ਨੇ, ਤਾਂ ਮੈਨੂੰ ਨਹੀਂ ਲੱਗਦਾ ਅੱਗੇ ਜਾ ਕੇ ਹੋਰ ਫਿਊਚਰ 'ਚ ਜਿਹੜੇ ਲੋਕ ਆ ਜਿਹੜੇ ਸੁਧਰ ਸਕਦੇ ਨੇ। ਮੈਨੂੰ ਤਾਂ ਇਦਾਂ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਨਾ ਲੋਕ ਇਦੋਂ ਵੀ ਜ਼ਿਆਦਾ ਗਿਰਦੇ ਜਾਂਦੇ ਆ, ਉਹਨਾਂ ਦੀ ਮਾਨਸਿਕਤਾ ਜਿਹੜੀ ਇਦੋਂ ਵੀ ਜਿਹੜੀ ਨੀਚੇ ਨਿਚਲੇ ਪੱਧਰ ਨੂੰ ਹੁੰਦੀ ਜਾਂਦੀ ਆ। ਤਾਂ ਜਿਹੜਾ ਪਹਿਲਾਂ ਦਾ, ਅੱਜ ਤੋਂ ਪਹਿਲਾਂ ਦੀ ਜਿਹੜੀ ਧਾਰਮਿਕ ਅਵਸਥਾ ਸੀਗੀ ਜਾਂ ਧਾਰਮਿਕ ਜਿਹੜੀਆਂ ਮਾਨਤਾਵਾਂ ਸੀਗੀਆਂ, ਉਹਨਾਂ ਦਾ ਪੱਧਰ ਹਾਲੇ ਉੱਚਾ ਸੀਗਾ। ਨਾ ਤਾਂ ਉਦੋਂ ਜਿਹੜੇ ਪਹਿਲਾਂ ਦੇ ਟਾਈਮ ਦੇ ਜਿਹੜੇ ਬਾਬੇ ਸੀ ਜਾਂ ਲੀਡਰ ਸੀਗੇ ਜਾਂ ਧਾਰਮਿਕ ਲੀਡਰ ਸੀਗੇ, ਉਹ ਕਿਸੇ ਨੂੰ ਵੀ ਪਹਿਲਾਂ ਤਾਂ ਬਹੁਤ ਸਾਰਾ ਉਹ ਇਦਾਂ ਫੰਡ ਇਕੱਠੇ ਨਹੀਂ ਕਰਦੇ ਸੀਗੇ ਤੇ ਨਾ ਹੀ ਉਹ ਕੀ ਆ ਕਿਸੇ ਨੂੰ ਪੁੱਠੇ ਸਿੱਧੇ ਰਾਹ ਪਾਉਂਦੇ ਸੀਗੇ, ਤੁਸੀਂ ਇਹ ਕਰੋ ਉਹ ਕਰੋ। ਉਦੋਂ ਕੀ ਆ ਸਿੱਧਾ ਇੱਕ ਪ੍ਰਚਾਰ ਕੀਤਾ ਜਾਂਦਾ ਸੀ ਕਿ ਤੁਸੀਂ ਰੱਬ ਨੂੰ ਇਸ ਤਰੀਕੇ ਨਾਲ ਮੰਨ ਸਕਦੇ ਆ, ਇਦਾਂ ਪ੍ਰਾਰਥਨਾ ਕਰ ਸਕਦੇ ਆ। ਤਾਂ ਅੱਜ ਦੇ ਜਿਹੜੇ ਧਾਰਮਿਕ ਲੀਡਰ ਆ, ਇਹਨਾਂ ਨੇ ਤਾਂ ਲੋਕਾਂ ਨੂੰ ਜਿਹੜਾ ਲੁੱਟਿਆ ਹਰ ਇੱਕ ਤਰੀਕੇ ਨਾਲ, ਸਰੀਰਕ ਤੌਰ ਤੇ ਵੀ ਸ਼ੋਸ਼ਣ ਕਰਦੇ ਨੇ ਤੇ ਮਾਨਸਿਕ ਤੇ ਆਪਣਾ ਫਾਈਨੈਂਸ਼ੀਅਲੀ ਤੌਰ ਤੇ ਤਾਂ ਕਰਨਾ ਹੀ ਕਰਨਾ। ਤਾਂ ਇਦਾਂ ਦੀਆਂ ਚੀਜ਼ਾਂ ਨੂੰ ਬਹੁਤ ਯਾਰ ਜਦੋਂ ਦੇਖੀ ਦੀਆਂ ਨਾ ਤਾਂ ਬਹੁਤ ਮਨ ਦੁਖੀ ਹੁੰਦਾ।